ਜਿਹੜਾ ਸੀਗਾ ਉਹ ਸੀਗਾ ਜਿਹੜਾ ਇੱਥੇ ਯੋਗਾ ਕਰਨ ਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ। ਬਹੁਤ ਸਾਰਿਆਂ ਪੱਖਾਂ ਤੋਂ ਲੋਕਾਂ ਨੇ ਰਾਇਆਂ ਵੀ ਦਿੱਤੀਆਂ, ਉਹਦੇ ਵੱਲੋਂ ਵੀ ਲਿਖ ਕੇ ਆਇਆ। ਪਰ ਮੈਂ ਅਕਸਰ ਹੀ, ਕਿਉਂਕਿ ਮੈਂ ਬਹੁਤ ਇਹਦੀ ਡੂੰਘਾਈ 'ਚ ਆਪਣੇ ਵਿਚਾਰ ਪਹਿਲਾਂ ਵੀ ਦੇ ਚੁੱਕਾ, ਪਰ ਅੱਜ ਐਗਜ਼ੈਕਟਿਵ ਦੀ ਮੀਟਿੰਗ ਸੀ, ਇਹਨੂੰ ਬੜੇ ਸਖਤ ਲਫ਼ਜ਼ਾਂ ਦੇ ਵਿੱਚ ਇਹਨੂੰ ਕੰਡੈਮ ਨਹੀਂ ਕੀਤਾ, ਇਹਨੂੰ ਤਾੜਨਾ ਕੀਤੀ ਗਈ ਕਿ ਰਹਿਤ ਮਰਿਆਦਾ ਦੇ ਪੱਖ ਤੋਂ ਇੱਕ ਇਸ ਧਾਰਮਿਕ ਸਥਾਨ ਦਾ ਤੇ ਹਰ ਇੱਕ ਧਾਰਮਿਕ ਸਥਾਨ ਦਾ ਇੱਕ ਮਰਿਆਦਾ ਹੁੰਦੀ ਹੈ, ਤੇ ਉਹ ਮਰਿਆਦਾ ਨੂੰ ਭੰਗ ਕਰਨ ਦਾ ਯਤਨ ਕੀਤਾ ਗਿਆ, ਉਹ ਜਾਣਬੁੱਝ ਕੇ ਕੀਤਾ ਗਿਆ। ਫਿਰ ਕਿਉਂਕਿ ਬੇਟੀ ਕਰਕੇ ਉਹਨਾਂ ਵੱਲੋਂ ਆਇਆ ਵੀ ਸਾਨੂੰ ਮਾਫੀ ਦਿੱਤੀ ਜਾਵੇ। ਮੈਂ ਸਮਝਦਾ ਕਿ ਚਲੋ ਮਾਫੀਆਂ ਦਾ ਬੜੇ ਬੜੇ ਸਿੱਖ ਧਰਮ ਦਾ ਬਹੁਤ ਵਿਸ਼ਾਲ ਆ, ਪਰ ਜੇ ਆਪਾਂ ਇਦਾਂ ਦੀਆਂ ਗੱਲਾਂ ਕਰ ਕਰਕੇ ਕਰ ਕਰਕੇ ਜਿਹਨਾਂ ਸਿੱਖ ਤੇ ਖਾਸ ਕਰਕੇ ਸਿੱਖੀ ਨੂੰ ਪਿਆਰ ਕਰਨ ਵਾਲਿਆਂ ਦੇ ਮਨਾਂ ਦੇ ਵਿੱਚ ਇੱਕ ਫੇਰ ਵੱਡਾ ਵਿਵਾਦ, ਇੱਕ ਗੁੱਸਾ ਵੀ ਉੱਠਦਾ ਕਿ ਜਾਣ ਬੁੱਝ ਕੇ ਜਿਹੜੀ ਕੋਈ ਕਾਰਵਾਈ ਕਰਦਾ ਉਹ ਫਿਰ ਬਖਸ਼ਣ ਯੋਗ ਨਹੀਂ ਹੁੰਦੀ। ਸੋ ਐਗਜ਼ੈਕਟਿਵ ਕਮੇਟੀ ਇਹ ਸਮੁੱਚੇ ਤੌਰ ਤੇ ਦੇਸ਼ ਤੇ ਵਿਦੇਸ਼ ਦੀਆਂ ਸੰਗਤਾਂ ਨੂੰ ਜੀਓ ਆਇਆਂ ਕਹਿੰਦੀ ਆ। ਜਿਹੜੇ ਇੱਥੇ ਆਉਂਦੇ ਆ ਉਹਨਾਂ ਨੂੰ ਅਸੀਂ ਬੋਰਡ ਵੀ ਲਾਏ ਆ, ਕੁਝ ਉੱਥੇ ਸਾਡੇ ਸਪੀਕਰਾਂ ਦੇ ਮੁੰਡੇ ਬੋਲਦੇ ਵੀ ਆ ਜੀ ਆਇਆਂ ਨੂੰ, ਪਰ ਇਸ ਸਥਾਨ ਦਾ ਤੇ ਹਰ ਧਾਰਮਿਕ ਸਥਾਨ ਦਾ ਇੱਕ ਮਰਿਆਦਾ ਆ, ਉਹ ਮਰਿਆਦਾ ਨੂੰ ਭੰਗ ਨਾ ਕਰੋ, ਕਿਉਂਕਿ ਸਾਡਾ ਵੀ ਚਿੱਤ ਨਹੀਂ ਕਰਦਾ ਫੇਰ ਵੀ ਕਿਸੇ ਨੂੰ ਕੋਈ ਸਜ਼ਾ ਦਿੱਤੀ ਜਾਵੇ। ਪਰ ਜਿਹੜੇ ਮੋਬਾਈਲ ਵਰਤੋਂ ਕਰਦੇ ਆ ਉਹਨਾਂ ਨੂੰ ਮੈਂ ਖਾਸ ਕਰਕੇ ਕਹਿਣਾ ਚਾਹੁੰਦਾ, ਕਿਉਂਕਿ ਸਿੰਘ ਸਾਹਿਬ ਨੇ ਵੀ ਹੁਣ ਤਾਂ ਆਦੇਸ਼ ਕਰ ਦਿੱਤਾ ਕਿ ਚਾਹੇ ਕੋਈ ਬਾਲੀਵੁੱਡ ਆਵੇ, ਹਾਲੀਵੁੱਡ ਆਵੇ, ਉਹਨੂੰ ਆਪਾਂ ਕੋਈ ਵੀਡੀਓ ਨਹੀਂ ਬਣਾਈ ਜਾਊਗੀ। ਤੇ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਾਡੇ ਮੈਨੇਜਰ ਸਾਹਿਬ ਨੂੰ ਵੀ ਇਹ ਹੁਕਮ ਕੀਤਾ ਕਿ ਮੋਬਾਈਲ ਲੈ ਕੇ ਜਾਣ, ਸਿਰਫ ਫੋਟੋ ਖਿੱਚੀ ਜਾਵੇ। ਉਦੋਂ ਜ਼ਿਆਦਾ ਉੱਥੇ ਕੈਮਰਾ ਘੁਮਾਉਣਾ, ਉੱਥੇ ਜਾ ਕੇ ਦੂਸਰਿਆਂ ਨੂੰ ਫਿਰ ਪਰੇਸ਼ਾਨੀ ਕਰਨੀ, ਇਹਨੂੰ ਬਿਲਕੁਲ ਅਲਾਉ ਨਹੀਂ ਕੀਤਾ ਜਾਊਗਾ।
ਧਾਮੀ ਸਾਹਿਬ, ਮਾਤਾ ਜੀ ਕੀ
ਉਹ ਤੋਂ ਇਲਾਵਾ ਜਿਹੜੇ ਸਾਡੇ ਦੋ ਅਸੀਂ ਪਿਛਲੇ ਸਾਲਾਂ 'ਚ ਇੱਕ ਨਿਸ਼ਚੈ ਅਕੈਡਮੀ ਦੇ ਤਹਿਤ ਯੂਪੀਐਸਸੀ ਲਈ, ਉਹ ਚੰਡੀਗੜ੍ਹ ਸੈਕਟਰ ਸਤਾਈ ਦੇ ਵਿੱਚ ਸਾਡਾ ਸਫ਼ਰ ਚੱਲ ਰਹੀ ਅਕੈਡਮੀ, ਉਹਦੇ ਵਿੱਚ ਸਾਡਾ ਇੱਕ ਬੱਚਾ ਗੁਰਜੋਤ ਸਿੰਘ, ਉਹਨੇ ਪ੍ਰੀਲਿਮਿਨਰੀ ਟੈਸਟ we I S ਦਾ, ਸਾਡਾ ਪਹਿਲਾ ਸਿੱਖ ਬੱਚਾ ਸਾਬਤ ਸੂਰਤ ਜਿਹਨੇ ਉਹ ਟੈਸਟ ਵੀ ਪ੍ਰੀਲਿਮਿਨਰੀ ਜਿਹੜਾ ਕਲੀਅਰ ਕੀਤਾ, ਉਹਨੂੰ ਬੱਚੇ ਨੂੰ ਵਧਾਈ, ਉਹਦੇ ਪਰਿਵਾਰ ਨੂੰ ਵੀ ਵਧਾਈ ਆ। ਤੇ ਪਿਛਲੇ ਬੱਚੇ ਸਾਡੇ ਜਿਹੜੇ ਉੱਥੇ ਆਲਰੇਡੀ ਚੱਲ ਰਹੇ ਆ, ਤੇ ਪੱਚੀ ਬੱਚੇ ਐਤਕੀ ਨਵੇਂ ਟੈਸਟ ਲੈ ਕੇ ਉਹਨਾਂ ਦਾ ਵੀ ਨਵਾਂ ਬੈਚ ਜਿਹੜਾ ਸ਼ੁਰੂ ਕੀਤਾ ਗਿਆ। ਉਹ
Subscribe to One India channel and never miss an update.